ਹਾਂ, ਕੀ ਆ ਗਿਆ ਤੀ ਉਹਨੂੰ? ਕੀ ਹੋ ਗਿਆ ਤੀ ਉਹਨੂੰ?
ਉਹਨੂੰ ਉਲਟੀ ਆ ਗਈ ਲਈ ਮੇਰੀ ਮੈਮ ਨੂੰ।
ਹਾਂ।
ਮੋਟੀ ਮੈਮ ਨੂੰ।
ਹੂੰ।
ਉਹ ਐ ਠੁੱਕ ਠੁੱਕ ਟਾਟੀ ਉਲਟੀ ਬਾਰੇ।
ਹਾਂ। ਥੱਕ ਥੱਕ।
ਹਾਂ।
ਫੇਰ?
ਉਹ ਦਿੰਨੀ ਆ ਜੀ ਫਿਰ।
ਨਹੀਂ ਗਿਰਨੀ ਆ ਗਈ।
ਹਾਂ, ਨਹੀਂ ਦਿੰਨੀ ਆ ਜੀ ਉਹ।
ਫੇਰ ਕੀ ਕਰਿਆ ਉਹਦਾ?
ਔਰ ਫਿਰ ਔਰ ਦਿੰਨੀ ਆ ਜੀ ਤੇ ਉਹ ਫਿਰ ਬੈੱਡ ਪਰ ਬੈੱਡ ਤੇ ਬਈ ਉਹ ਫਿਰ।
ਹਾਂ। ਬੈੱਡ। ਬੈੱਡ ਤੇ ਪੈ ਗਈ।
ਹਾਂ, ਤਾਲਾ ਟੰਮ ਹੋਣਾ ਤਾਲਾ ਮੈਂ ਤਾਲਾ ਤਾਂ ਪਾਇਆ ਹੁਣ।
ਹਾਂ।
ਅਭੀ ਫਿਗਰ ਲਖਲਾ ਵੀ।
ਹੈਂ? ਮੈਡਮ ਨੂੰ ਕਿਹਾ ਸੀ।
ਤੈਨੂੰ ਆ ਨਹੀਂ ਪਤਾ ਲੱਗਾ?
ਹਾਂ।
ਫਿਗਰ ਲਖਲਾ ਵੀ, ਫਿਗਰ ਲਖਲਾ ਵੀ।
ਅੱਛਾ, ਤੇ ਮੈਡਮ ਨੂੰ ਕਿਹਾ ਸੀ।
ਖਿੱਤੇ ਬੈਠੀ।
ਹਾਂ, ਬੈੱਡ ਤੇ ਪਈ ਤੀ। ਹਾਂ, ਫਿਰ ਤੂੰ ਕੀ ਕਹਿੰਦਾ, ਮੈਂ ਡਾਕਟਰ ਨੂੰ ਲਿਆਵਾਂ? ਹੈ ਹੈਂ?
ਨੇ ਪਾਣੀ ਪਾਇਆ ਤੇ ਤਲਾ।
ਮੈਡਮ ਨੂੰ?
ਹਾਂ।
ਪਾਣੀ ਪਿਆਇਆ?
ਹਾਂ।
ਫੇਰ?
ਨੂੰ ਉਹਦੀ ਨਹੀਂ।
ਹੈਂ?
ਉਹ।
ਕੀ ਕਹਿੰਦੀ ਤੀ?